ਬਾਈ।
Alto 9 model.
Alto 9 model LXI ਬਾਈ।
70,000 ਵੀਰੇ ਨਵੇਂ ਟਾਇਰ ਗੱਡੀ ਦੇ ਲੱਗੇ ਹੋਏ ਆ।
ਹਾਂ,
ਤੁਹਾਨੂੰ ਰੇਟ ਦੱਸਾਂ, ਤੁਸੀਂ ਹੱਸੋਗੇ ਯਾਰ।
ਅੱਛਾ।
ਹਾਂ, ਇਹ ਸਾਰੀ ਬਾਈ ਆਪਾਂ ਨੂੰ 70,000 ਦੀ ਮਿਲ ਗਈ, ਕਿਉਂਕਿ ਜਿਹੜਾ ਤੁਹਾਨੂੰ ਇੱਥੇ ਰੇਟ ਮਿਲ ਜੂਗਾ ਨਾ, ਉਹ ਦਿੱਲੀ ਵੀ ਨਹੀਂ ਮਿਲਦਾ ਯਾਰ। ਵੀ ਇੱਕ ਵਾਰ ਵੜਿੰਗ ਕਾਰ ਬਾਜ਼ਾਰ ਤੇ ਜ਼ਰੂਰ ਆਓ ਤੁਸੀਂ।
ਬਾਈ, ਅੱਜ ਆ ਬਾਈ ਪਹੁੰਚੇ ਸੀਗੇ ਵੜਿੰਗ ਕਾਰ ਬਾਜ਼ਾਰ ਹੰਡਿਆਇਆ ਦੇ ਵਿੱਚ, ਤਾਂ ਇਹਨਾਂ ਨੇ Alto ਲੈਤੀ ਆ 9 ਮਾਡਲ ਬਾਈ,
9 ਮਾਡਲ ਵੀਰੇ।
9 ਮਾਡਲ
9 ਮਾਡਲ Alto ਲੈਤੀ ਆ। ਬਾਈ, ਪਹਿਲਾਂ ਤੁਸੀਂ ਦੱਸੋ ਵੀ ਤੁਹਾਨੂੰ ਬਾਈਆਂ ਦੀ ਡੀਲਿੰਗ ਕਿਵੇਂ ਲੱਗੀ?
ਬਾਈ, ਬਹੁਤ ਹੀ ਵਧੀਆ ਲੱਗੀ।
ਹੂੰ
ਮੈਂ ਕਹਿੰਦਾ ਯਾਰ ਵੀ ਅਸੀਂ ਬਹੁਤ ਕਾਰ ਬਾਜ਼ਾਰਾਂ ਤੇ ਗਏ ਬਾਈ ਯਾਰ, ਸਾਨੂੰ ਜਿਹੜਾ ਇੱਥੇ ਸਵਾਦ ਆਇਆ ਕਿ ਨਾ ਪੰਜਾਬੀ 'ਚ ਵੀ ਯਾਰ ਕਿਤੇ ਨਹੀਂ ਆਇਆ ਹੈਗਾ।
ਹੂੰ ਹੂੰ
ਬਾਈ ਦੀ ਡੀਲਿੰਗ, ਬਾਈ ਦਾ ਕਾਰਾਂ ਦਾ ਰੇਟ ਤੇ ਬਾਈ ਕੋਲੇ ਗੱਡੀਆਂ, ਮੈਂ ਕਹਿੰਦਾ ਮੈਂ ਸਾਰੇ ਪੰਜਾਬ ਦੇ ਮਤਲਬ ਕਿ ਨੌਜਵਾਨਾਂ ਨੂੰ ਇਹੀ ਬੇਨਤੀ ਕਰਦਾ ਯਾਰ ਵੀ ਇੱਕ ਵਾਰ ਵੜਿੰਗ ਕਾਰ ਬਾਜ਼ਾਰ ਤੇ ਜ਼ਰੂਰ ਆਓ ਤੁਸੀਂ, ਇੱਕ ਵਾਰੀ ਜ਼ਰੂਰ ਆ ਕੇ ਵਿਜ਼ਿਟ ਕਰੋ ਵੀਰ ਬਣ ਕੇ, ਕਿਉਂਕਿ ਜਿਹੜਾ ਤੁਹਾਨੂੰ ਇੱਥੇ ਰੇਟ ਮਿਲ ਜੂਗਾ ਨਾ, ਉਹ ਦਿੱਲੀ ਵੀ ਨਹੀਂ ਮਿਲਦਾ ਯਾਰ।
ਠੀਕ ਹੈ। ਹੂੰ ਹੂੰ ਠੀਕ ਆ। ਜਿਵੇਂ 9 ਮਾਡਲ ਆ, ਕਿੰਨੇ ਦੀ ਲੈਤੀ ਆ ਤੁਸੀਂ ਇਹ?
ਬਾਈ ਤੁਸੀਂ ਐ ਲਾ ਲਾ ਵੀ ਯਾਰ ਇਹ ਤਾਂ ਸਾਨੂੰ ਸਾਈਕਲ ਦੇ ਰੇਟ 'ਚ ਮਿਲ ਗਈ ਬਾਈ ਕਾਰ। ਹਾਂ, ਮੈਂ ਕਹਿਣਾ ਕਾਹਨੂੰ ਕਹਿਣਾ ਬਾਈ ਯਾਰ, ਤੁਹਾਨੂੰ ਰੇਟ ਦੱਸਾਂ ਤੁਸੀਂ ਹੱਸੋਗੇ ਯਾਰ।
ਅੱਛਾ, ਵੀ ਪੂਰੀ ਸਸਤੀ ਮਿਲ ਗਈ। ਹਾਂ, ਅੱਛਾ।
ਹਾਂ, ਇਹ ਸਾਰੀ ਬਾਈ ਆਪਾਂ ਨੂੰ 70,000 ਦੀ ਮਿਲ ਗਈ ਬਾਈ।
Alto 9 model.
Alto 9 model LXI ਬਾਈ।
70,000 ਵੀਰੇ ਨਵੇਂ ਟਾਇਰ ਗੱਡੀ ਦੇ ਲੱਗੇ ਹੋਏ ਆ।
ਹੂੰ ਬਾਕੀ ਗੱਡੀ ਸਾਫ਼ ਪਈ ਆ ਨਾ ਬਈ ਯਾਰ ਸਾਰੀ।
ਇੰਟੀਰੀਅਰ ਵਗੈਰਾ ਗੱਡੀ ਦਾ, ਕਾਗਜ਼ ਪੱਤਰ ਗੱਡੀ ਸਾਰੀ ਓਕੇ ਵੀਰੇ।
ਬਾਈ ਜਮਾ ਨਵੀਂ ਕਾਰ ਆ ਬਾਈ, ਜਮਾ ਨਵੀਂ ਕਾਰ ਮਿਲ ਗਈ, ਕੋਕਾ ਪੀਸ।
ਲੈ ਹੁਣ ਐਂ ਕਰੋ, ਬਾਈ ਨੂੰ ਚਾਬੀ ਫੜਾਓ ਤੇ ਆਪਾਂ ਇਹ ਮੂੰਹ ਮਿੱਠਾ ਕਰਾਓ ਪਹਿਲਾਂ।
ਹਾਂ, ਬਾਈ ਦਾ ਮੂੰਹ ਮਿੱਠਾ ਕਰਾਓ ਬਾਈ ਪਹਿਲਾਂ ਤਾਂ। ਵਾਹ ਜੀ ਵਾਹ।
ਲਓ ਜੀ, ਲੈ ਵੀ ਭਾਈ ਤੈਨੂੰ ਵਾਧਾ ਕਰੇ ਹਨਾ।
ਹਾਂ ਜੀ ਹਾਂ ਬਾਈ, ਪ੍ਰਮਾਤਮਾ।
ਛੱਡ ਦੇ। ਹਾਂ, ਬਾਈ ਦਾ ਵੀ ਮੂੰਹ ਮਿੱਠਾ ਕਰਾਓ ਬਾਈ।
ਹਾਂ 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 ਹਾਂ, ਬਿਲਕੁਲ ਜੀ ਬਿਲਕੁਲ।
ਚਲੋ ਲਾ ਬਈ, ਚਾਬੀ ਫੜਾ ਹੁਣ ਕੇ ਨਾ ਬਾਈ ਨੂੰ।
ਵਾਹ ਜੀ ਵਾਹ। ਚਾਬੀ ਫੜਾ ਬਾਈ।
ਲੋ ਵੀਰੇ,
ਲਓ
ਵਾਹ ਜੀ ਵਾਹ, ਜੱਫੀ ਪਾਓ।
ਰੱਬ ਤੈਨੂੰ ਵਾਧਾ ਕਰੇ।
ਵਾਹ ਜੀ ਵਾਹ।
ਠੀਕ ਆ ਜੀ। ਲਓ ਬਾਈ, ਤੁਹਾਡਾ ਵੀ ਧੰਨਵਾਦ ਰਿਵਿਊ ਦੇਣ ਖਾਤਰ ਹਨਾ, ਕਿ ਇਹੀ ਹੁੰਦਾ ਵੀ ਭਰਾ ਸਾਥ ਦੇਣਗੇ ਤਾਂ ਕੰਮ ਵਧੀਆ ਚੱਲਦਾ ਨਾ।
ਠੀਕ ਆ ਬਾਈ, ਧੰਨਵਾਦ ਜੀ, ਧੰਨਵਾਦ ਬਾਈ। ਬਿਲਕੁਲ ਜੀ ਬਿਲਕੁਲ, ਸਾਰੇ ਦੇਖੋ ਇੱਕ ਦੂਜੇ ਦੇ ਸਾਥ ਨਾਲ ਹੀ ਆ ਬਾਈ ਕੰਮ ਹਨਾ।
ਹੂੰ ਹੂੰ
ਆਪਾਂ ਪਰ ਇਹ ਕਹਿੰਦੇ ਵੀ ਯਾਰ ਵੀ ਕਿਤੇ ਹੋਰ ਬਾਜ਼ਾਰਾਂ ਤੇ ਜਾ ਕੇ ਤੁਸੀਂ ਪੈਸਾ ਨਾ ਬਰਬਾਦ ਕਰੋ, ਇੱਕ ਵਾਰੀ ਵੜਿੰਗ ਕਾਰ ਤੇ ਬਾਜ਼ਾਰ ਤੇ ਜ਼ਰੂਰ ਆਓ ਜੇ ਪੈਸਾ ਬਚਾਉਣਾ ਤੇ ਗੱਡੀ ਵਧੀਆ ਲੈਣੀ ਆ।
ਠੀਕ ਹੈ ਜੀ, ਧੰਨਵਾਦ।
ਧੰਨਵਾਦ।